ਕਿ ਇਰਾਨ ਇਜ਼ਰਾਈਲ ਦੇ ਵਿੱਚ ਅਮਰੀਕਾ ਵੀ ਪਹਿਲਾਂ ਤੇ ਕੁੱਦ ਪਿਆ ਸੀ, ਤੇ ਹੁਣ ਮੁੜ ਕੇ ਟਰੰਪ ਸਾਹਿਬ ਜਿਵੇਂ ਪਹਿਲਾਂ ਪਾਕਿਸਤਾਨ ਤੇ ਭਾਰਤ ਵਾਲੇ ਜੰਗ ਦੇ ਵੇਲੇ ਕਹਿੰਦੇ ਸੀਗੇ ਕਿ ਮੈਂ ਭਾਈ ਵਿਚੋਲਗੀ ਕੀਤੀ ਆ, ਸੀਜ਼ ਫਾਇਰ ਕਰਾਈ ਆ ਦੋਨਾਂ ਦੇ ਵਿੱਚ, ਉੱਥੇ ਵੀ ਉਹਨਾਂ ਦੇ ਉਹੋ ਜਿਹੇ ਬਿਆਨ ਆ ਰਹੇ ਆ ਕਿ ਮੈਂ ਸਮਝੌਤਾ ਕਰਵਾ ਰਿਹਾ ਜਾਂ ਕਰਵਾ ਦਿੱਤਾ ਹੈ, ਤੇ ਪਰ ਉਧਰ ਈਰਾਨ ਦੇ ਵਿਦੇਸ਼ ਮੰਤਰੀ ਆ ਜਿਹੜੇ ਉਹ ਇਸ ਗੱਲ ਨੂੰ ਨਕਾਰ ਰਹੇ ਆ। ਹੁਣ ਇਹਦੇ 'ਚ ਕੀ ਸੱਚ ਹੈ ਦੋਨਾਂ ਗੱਲਾਂ ਦੇ ਵਿੱਚ, ਥੋੜ੍ਹਾ ਸਾਂਝਾ ਕਰਿਓ
ਨਹੀਂ, ਦੇਖੋ, ਜਿਹੜੀ ਰੀਸੈਂਟਲੀ ਖਬਰ ਅਪਡੇਟ ਹੋਈ ਆ, ਉਹਦੇ ਵਿੱਚ ਇਜ਼ਰਾਈਲ ਤੋਂ ਬਾਅਦ ਹੁਣ ਈਰਾਨ ਨੇ ਵੀ ਸ਼ਾਇਦ ਐਲਾਨ ਕਰ ਦਿੱਤਾ ਸੀਜ਼ਫਾਇਰ ਦਾ।
ਜੀ।
ਯਾਨੀ ਦੁਨੀਆ ਵਾਸਤੇ ਇੱਕ ਚੰਗੀ ਖਬਰ ਆ ਕਿ ਹੁਣ ਉਹ ਸਵੇਰ ਦਾ ਬਿਆਨ ਹੈ ਜਿਹੜਾ ਆਪਾਂ ਤਾਂ ਉਦੋਂ ਉੱਠੇ ਹੀ ਨਹੀਂ ਸਾਂ ਜਦੋਂ ਡੋਨਲਡ ਟਰੰਪ ਨੇ ਆਖਿਆ ਕਿ ਸੀਜ਼ਫਾਇਰ ਹੋ ਗਈ।
ਜੀ। ਹੂੰ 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 ਬਿਲਕੁਲ।
ਇੱਕ ਤੇ ਇਹ ਏਡਾ ਬਈ ਗਾਂਹ ਦਾ ਖਿਡਾਰੀ ਆ, ਇਹ ਪਹਿਲਾਂ ਹੀ ਦੱਸ ਦਿੰਦਾ ਕਿ ਸੀਜ਼ਫਾਇਰ ਹੋਣ ਵਾਲੀ ਹੈ ਜਾਂ ਜੰਗ ਹੋਣ ਵਾਲੀ ਆ।
ਜੀ ਜੀ ਬਿਲਕੁਲ।
ਅੱਛਾ, ਇਹਨੇ ਕਿਹਾ ਕਿ 2 ਹਫ਼ਤੇ ਲਵਾਂਗੇ ਹਾਲੇ, ਫਿਰ ਸੋਚਾਂਗੇ ਕੀ ਕਰਨਾ, ਤੇ ਲੋਕਾਂ ਨੂੰ ਤਾਂ ਪਤਾ ਲੱਗ ਗਿਆ ਸੀਗਾ ਕਿ ਇਹਨੇ ਪਹਿਲਾਂ ਦੀ ਕੰਮ ਕਰ ਦੇਣਾ ਵਿੱਚ ਦੀ।
ਹੂੰ ਜੀ।
ਦੇਖੋ, ਇਹ ਚੀਜ਼ ਜਿਹੜੀ ਆ ਹੁਣ ਇਸ ਵੇਲੇ ਦੀ ਕਹਿ ਲਓ ਕਿ ਵੱਡੀ ਗੱਲ ਆ ਕਿ ਸੀਜ਼ ਫਾਇਰ ਤੇ ਈਰਾਨ ਨੇ ਇਨਕਾਰ ਕਰਨ ਤੋਂ ਬਾਅਦ ਹੁਣ ਇਕਰਾਰ ਕਰ ਲਿਆ ਕਿ ਕੋਈ ਗੱਲ ਨਹੀਂ ਹੈ, ਚਲੋ ਜੰਗ ਬੰਦ ਕਰ ਦਿੱਤੀ ਜਾਵੇ।
ਜੀ।
ਮੇਰੇ ਖਿਆਲ ਦੇ ਨਾਲ ਸੂਖਮ ਸਾਹਿਬ, ਇਸ ਜੰਗ ਪਹਿਲਾਂ ਮੈਂ ਨਾ ਜਦੋਂ ਇਹ ਸ਼ੁਰੂ ਹੋਇਆ ਕੰਮ, ਅਸਲ ਦੇ ਵਿੱਚ ਨਾ ਆਪਣੇ ਇੱਥੇ ਭਗਤ ਮੰਡਲੀ ਜ਼ਿਆਦਾ ਰਹਿੰਦੀ ਆ।
ਹੂੰ
ਅਸੀਂ ਲੋਕ, ਮਾਫ ਕਰਨਾ, ਮੈਂ ਬਹੁਤੇ ਪੋਲੇ ਸ਼ਬਦ ਵੀ ਨਹੀਂ ਰੱਖਦਾ ਹੁੰਦਾ, ਇਹ ਸਾਡੇ ਇੱਥੇ ਦੇ ਲੋਕ ਨਾ ਜ਼ਿਆਦਾ ਸ਼ਖਸੀ ਪੂਜਾ ਤੇ ਜ਼ਿਆਦਾ ਲਟਰਮ ਪਟਰਮ, ਇੱਥੋਂ ਪੜ੍ਹ ਲਿਆ, ਉੱਥੋਂ ਸੁਣ ਲਿਆ।
ਹੂੰ
ਗੱਲ ਇਹ ਮੈਂ ਆਖਿਆ ਸੀਗਾ, ਜੇ ਕੰਮ ਚੱਲਿਆ ਗਾਂਹ ਵਧਿਆ ਨਾ, ਤੇ ਤੁਹਾਡੀ ਤਾਲੀ ਵੀ ਵੱਜਣੀ ਹੈ ਤੇ ਥਾਲੀ ਵੀ ਵੱਜਣੀ ਆ।
ਹੂੰ ਜੀ।
ਠੀਕ ਹੈ ਨਾ ਜੀ? ਤੁਸੀਂ ਉਹ ਦੇਖੋ, ਕੱਲ੍ਹ ਹੀ ਆਪਾਂ ਉਹ ਗੱਲ ਕਰਦੇ ਪਏ ਸੀਗੇ ਕਿ ਉਹ ਜਿਹੜੀ ਹਾਰਮੋਜ਼ ਵਾਲੀ ਉਹ ਹੈਗਾ ਲਾਂਘਾ, ਵਪਾਰਕ ਲਾਂਘਾ, ਉਹ ਬੰਦ ਕਰ ਦੇਣਗੇ, ਤਾਂ ਸਰ ਤੁਸੀਂ ਦੇਖੋ ਕਿ ਤਰਥੱਲੀ ਮੱਚ ਗਈ ਪੂਰੀ ਦੁਨੀਆ 'ਚ ਕਿ ਰੈੱਡ ਸੀ ਤੇ ਉਹ ਦੋਨੇ ਬੰਦ ਕਰਤੇ ਲਾਂਘੇ, ਤੇ ਉਹ ਭੌਂਕ ਕੇ ਕਿੱਧਰੋਂ ਲਿਆਓਗੇ ਤੇਲ?
ਜੀ ਜੀ ਜੀ। ਹੂੰ ਹੂੰ
ਸਰ, ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਜਿਹੜੀਆਂ ਸ਼ਿਪਾਂ ਆਉਂਦੀਆਂ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਮਤਲਬ ਕਿ ਕੰਟੇਨਰ ਆਉਂਦੇ ਨੇ, ਸਰ ਉਹਨਾਂ ਦਾ ਬੀਮਾ ਹੁੰਦਾ ਬਹੁਤ ਵੱਡਾ।
ਜੀ। ਹੂੰ
ਇਹ ਤੇਲ ਤੁਹਾਡੇ ਪਾ ਦਾ ਇੱਕ ਮਿੱਟੀ ਦੇ ਤੇਲ ਦਾ ਕੋਈ ਗੇਲਣ ਹੈ ਵੀ ਆਪਾਂ ਗੱਡੇ ਤੇ ਰੱਖ ਲਿਆ ਤੇ ਕਲਟੀਵੇਟਰਾਂ ਤੇ ਰੱਖ ਕੇ ਲੈ ਜਾਵਾਂਗੇ?
ਹਾਂ ਜੀ। ਹੂੰ
ਸਰ, ਇਹਦਾ ਬਹੁਤ ਵੱਡਾ ਬੀਮਾ ਹੁੰਦਾ ਹੈ। ਉਹ ਫਿਰ ਜਿੰਨਾ ਜ਼ਿਆਦਾ ਕਹਿ ਲਓ ਕਿ ਰੂਟ ਵੱਡਾ ਹੈ, ਰਿਸਕ ਵੱਡਾ ਹੈ, ਇੰਸ਼ੋਰੈਂਸ ਵੀ ਵੱਡਾ ਹੋਏਗਾ ਤੁਹਾਡਾ, ਭਾੜਾ ਵੀ ਵੱਧ ਜਾਏਗਾ।
ਹੂੰ ਵੱਡਾ ਹੋਏਗਾ, ਬਿਲਕੁਲ। ਹੂੰ
ਤੇ ਆਈਓ ਤੇਲ ਸਾਡੀ ਤੇ ਨਿਕਲਣੀ ਸੀ ਚੀਕ।
ਹੂੰ
ਸਰ, ਆਈਓ ਤੇਲ ਜੇ 125 ਨੂੰ ਹੋ ਜਾਏ ਅੱਜ, ਮੰਨ ਲਓ ਮੈਂ ਅੱਜ ਪੈਟਰੋਲ ਪੰਪ ਤੋਂ ਪਵਾ ਕੇ ਲਿਆ 97, ਕੱਲ੍ਹ ਨੂੰ ਉਹ ਕਹਿਣ ਕਿ 105, ਅਗਲੇ ਹਫਤੇ ਕਹਿਣ 125, ਤੇ ਜੰਗ ਦਾ ਅਸਰ ਹੋ ਗਿਆ ਨਾ।
ਜੀ। ਬਿਲਕੁਲ।
ਜ਼ਰੂਰੀ ਥੋੜੀ ਹੁੰਦਾ ਕਿ ਬੰਬ ਤੁਹਾਡੇ ਸਿਰ 'ਚ ਵੱਜੇਗਾ ਤੇ ਜੰਗ ਦਾ ਅਸਰ ਹੋਣਾ।
ਹੂੰ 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 ਜੀ। ਔਰ ਤੁਸੀਂ ਕਿਸੇ ਵੀ ਤਰ੍ਹਾਂ ਮੁਸ਼ਕਲ 'ਚ ਆ ਗਏ ਤਾਂ ਸਮਝੋ ਤੁਸੀਂ ਉਹਦੀ ਜ਼ਦ 'ਚ ਆ ਗਏ।
ਸਾਡੀ ਤੁਸੀਂ ਵੇਖੋ ਕਿ ਬਾਸਮਤੀ ਜਿਹੜੀ ਆ 3 ਕਿ 4 ਹਜ਼ਾਰ ਕਰੋੜ ਰੁਪਈਆ ਤੇ ਫਸਿਆ ਪਿਆ ਸਾਡੇ ਐਕਸਪੋਰਟਰਾਂ ਦਾ ਵਿੱਚ ਵਿਚਾਲੇ।
ਹੂੰ ਜੀ।
ਸਾਡੀ ਬਾਸਮਤੀ ਪੰਜਾਬੀਆਂ ਦੀ ਜਿਹੜੀ ਆ, ਉਹ ਦਾਅ ਤੇ ਲੱਗ ਗਈ।
ਹੂੰ
ਸੋ ਇਸ ਕਰਕੇ ਜੰਗ ਇੱਕ ਇਹ ਬੜਾ ਸਾਡੇ 'ਚ ਨਾ ਇੱਥੇ ਇੰਡੀਅਨ ਲੋਕਾਂ 'ਚ ਜੰਗ ਬੜਾ ਚੰਗਾ ਲੱਗਣ ਲੱਗ ਪਿਆ।
ਹੂੰ
ਹਿੰਸਾ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਹੈ, ਹਰ ਗੱਲ ਤੇ ਵੱਢ ਦਿਓ, ਟੁੱਕ ਦਿਓ, ਇਹ ਕਰ ਦਿਓ, ਵਾਹ ਕਰ ਦਿਓ, ਠੀਕ ਹੈ। ਇਹ ਵੈਸੇ ਤੇ ਮੈਨੂੰ ਲੱਗਦਾ ਹੁਣ ਪੂਰੀ ਦੁਨੀਆ ਦੇ ਵਿੱਚ ਹੀ ਵਰਤਾਰਾ ਜਿਹੜਾ ਵੱਧ ਰਿਹਾ।
ਜੀ।
ਤੇ ਗੱਲ ਇਹ ਆ ਕਿ ਉਸ ਜੰਗ ਦਾ ਸਾਰਿਆਂ ਤੇ ਅਸਰ ਪੈਣਾ ਸੀ। ਹੁਣ ਤੇ ਲੋਕ ਡਰ ਇਸ ਗੱਲੋਂ ਰਹੇ ਸੀਗੇ ਕਿ ਬਈ ਕਿਤੇ ਜਿਵੇਂ ਹੁਣ ਖੁੱਲੇ ਰੂਪ ਦੇ ਵਿੱਚ US ਆ ਗਿਆ, ਕੱਲ ਨੂੰ ਕੋਈ ਦੂਸਰਾ ਧੜਾ ਆ ਜਾਂਦਾ ਹੈ ਤੇ ਇਹ ਕਿਤੇ ਸੰਸਾਰ ਜੰਗ ਦੀ ਸ਼ੁਰੂਆਤ ਨਾ ਹੋ ਜਾਵੇ।
ਹੂੰ ਜੀ ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਸੀ ਤੇ ਚਲੋ ਅੱਜ ਇਹ ਸਭ ਕੁਝ ਹੋਇਆ ਤੇ ਠੀਕ ਹੋ ਗਿਆ। ਮੇਰੇ ਖਿਆਲ ਦੇ ਨਾਲ ਦੁਨੀਆ ਨੂੰ ਸੁੱਖ ਦਾ ਸਾਹ ਆਊਗਾ, ਸੁੱਖ ਦਾ ਸਾਹ ਆਊਗਾ।
ਹੂੰ ਜੀ।
ਤੇ ਬਾਕੀ ਜਿਹੜੀ ਗੱਲ ਆ ਜਿਵੇਂ ਹੋਇਆ, ਮੈਂ ਕੋਈ ਜੀਓ ਪੋਲਿਟਿਕਸ ਦਾ ਐਕਸਪਰਟ ਤੇ ਨਹੀਂ ਹੈਗਾ ਸਾਹਿਬ, ਪਰ ਇੱਕ ਸ਼ੌਂਕ ਆ ਕਹਿ ਲਓ, ਇੱਕ ਮਤਲਬ ਕਿ ਜਿੱਦਾਂ ਬੰਦੇ ਨੂੰ ਇੱਕ ਚੱਸ ਹੁੰਦੀ ਹੈ, ਮੈਂ ਬਹੁਤ ਇਹੋ ਜਿਹੇ ਮੁੱਦਿਆਂ ਨੂੰ ਪੜ੍ਹਦਾ ਸੁਣਦਾ ਰਹਿਣਾ, ਬਹੁਤ ਵੱਡੇ ਵੱਡੇ ਐਕਸਪਰਟ ਨੂੰ ਸੁਣਦਾ ਰਹਿਣਾ।
ਜੀ।
ਮੈਂ ਜਿੰਨੀਆਂ ਵੀ ਇਹ ਖਬਰਾਂ ਸੁਣੀਆਂ ਨੇ, ਮੈਂ ਇੱਕ ਗੱਲ ਤੋਂ ਬੜਾ ਹੈਰਾਨ ਆ।
ਹੂੰ
ਉਹ ਗੱਲ ਇਹ ਆ ਕਿ US ਨੇ ਕਿਹਾ ਕਿ ਮੈਂ ਆਪਦਾ ਨਿਸ਼ਾਨਾ ਜਿਹੜਾ ਮਿੱਥਿਆ ਸੀ ਉਹ ਫੁੰਡ ਲਿਆ।
ਜੀ।
ਇਜ਼ਰਾਈਲ ਕਹਿੰਦਾ ਕਿ ਮੈਂ ਆਪਣਾ ਜਿਹੜਾ ਨਿਸ਼ਾਨਾ ਮਿੱਥਿਆ ਸੀ ਫੁੰਡ ਲਿਆ।
ਹੂੰ ਹੂੰ
ਹੁਣ ਈਰਾਨ ਨੇ ਵੀ ਇਹੀਓ ਗੱਲ ਕਹੀ ਕਿ ਸਾਨੂੰ ਜੋ ਚਾਹੀਦਾ ਸੀ ਅਸੀਂ ਕਰ ਲਿਆ।
ਜੀ।
ਸਾਰੇ ਖੁਸ਼ ਹੋ ਗਏ, ਸਾਰੇ ਖੁਸ਼ ਹੋ ਗਏ।
ਹੂੰ
ਜਿੱਦਣ ਅਮਰੀਕਾ ਨੇ ਜਾ ਕੇ ਕਹਿੰਦੇ ਜੀ ਕਿ ਅਸੀਂ ਇਹਨਾਂ ਦੇ ਨਿਊਕਲੀਅਰ ਟਿਕਾਣਿਆਂ ਨੂੰ ਤਬਾਹ ਕੀਤਾ, ਉਦੋਂ ਬਾਅਦ ਫੋਟੋਆਂ ਵੀ ਆਈਆਂ, ਖਬਰਾਂ ਵੀ ਆਈਆਂ ਕਿ ਉਹਨਾਂ ਨੇ ਤਾਂ ਉੱਥੋਂ ਸਾਰਾ ਸਮਾਨ ਕੱਢ ਲਿਆ ਸੀ ਪਹਿਲਾਂ।
ਜੀ। ਹੂੰ
ਕਮਾਲ ਹੈ ਨਾ।
ਜੀ। ਮਤਲਬ ਜਿਵੇਂ ਪਹਿਲਾਂ ਪਤਾ ਹੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੋਵੇ।
ਹਾਂ, ਤੇ ਇਹੀ ਗੱਲ ਡੋਨਲਡ ਟਰੰਪ ਕਹਿੰਦਾ ਕਿ ਧੰਨਵਾਦ ਸਰ, ਤੁਸੀਂ ਪਹਿਲਾਂ ਹੀ ਸੂਚਿਤ ਕਰਤਾ ਸੀਗਾ ਸਾਨੂੰ।
ਹੂੰ
14 ਮਿਜ਼ਾਈਲਾਂ ਆਈਆਂ, 13 ਹਵਾ 'ਚ ਡੇਗਤੀਆਂ, ਚੌਥੀ ਮਾੜੀ ਮੋਟੀ ਇੱਧਰ ਉੱਧਰ ਡਿੱਗ ਪਈ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ
ਜਿਹੜਾ ਇਹਨਾਂ ਦਾ ਮਿਲਟਰੀ ਬੇਸ ਹੈ US ਵਾਲਿਆਂ ਦਾ ਕਤਰ ਦੇ ਵਿੱਚ। ਹੁਣ ਇਹ ਵੀ ਇੱਕ ਇੰਟਰਸਟਿੰਗ ਗੱਲ ਆ ਕਿ ਦੂਜੇ ਟਿਕਾਣੇ ਛੱਡ ਕੇ ਉੱਥੇ ਜੇ ਤੁਸੀਂ ਦੇਖੋਗੇ ਖਾੜੀ ਦੇਸ਼ਾਂ 'ਚ ਤੇ ਬਥੇਰੇ ਟਿਕਾਣੇ ਇਹਨਾਂ ਦੇ, 50,000 ਦੇ ਕਰੀਬ ਫੌਜੀ ਰਹਿੰਦੇ ਆ ਅਮਰੀਕਾ ਦੇ।
ਜੀ। ਹੂੰ ਹੂੰ
ਜਿਹੜੇ ਈਰਾਨ ਦੀ ਬਿਲਕੁਲ ਦਾੜ ਹੇਠ ਆ, ਉਹਨਾਂ ਟਿਕਾਣਿਆਂ ਨੂੰ ਛੱਡ ਕੇ ਕਤਰ ਜਿਹੜਾ ਕਿ ਈਰਾਨ ਦਾ ਸਪੋਰਟਰ ਆ, ਉਹ ਉਸ ਮੁਲਕ ਦੇ ਵਿੱਚ ਜਾ ਕੇ ਮਿਲਟਰੀ ਬੇਸ ਨੂੰ ਨਿਸ਼ਾਨਾ ਬਣਾਉਣਾ ਯੂਐਸ ਦੇ ਨੂੰ, ਇਹ ਵੀ ਮੇਰੇ ਲਈ ਤੇ ਬੜੀ ਅਚਰਜ ਵਾਲੀ ਗੱਲ ਹੈ ਸਰ।
ਜੀ। ਹੂੰ।
ਮੈਂ ਤੇ ਇੱਕ ਅਣਜਾਣ ਜਿਹਾ ਆਦਮੀ।
ਬਿਲਕੁਲ, ਨੇੜੇ ਵਾਲੀਆਂ ਚੀਜ਼ਾਂ ਜਾਂ ਜਿਹੜੀਆਂ ਜ਼ਰੂਰੀ ਚੀਜ਼ਾਂ ਉਹ ਛੱਡ ਕੇ ਤੁਸੀਂ।
ਉਹ ਛੱਡ ਕੇ ਕਤਰ ਦੇ ਵਿੱਚ ਜਾ ਪਏ ਆ, ਕਮਾਲ ਦੀ ਗੱਲ।
ਹੂੰ।
ਉਹ ਕਹਿੰਦੇ ਕਿ ਅਸੀਂ ਵੀ ਆਪਦਾ ਨਿਸ਼ਾਨਾ ਫੁੰਡ ਲਿਆ, ਤੇ ਅਮਰੀਕਾ ਵਾਲਿਆਂ ਨੇ ਵੀ ਸ਼ੌਂਕ ਪੂਰਾ ਕਰ ਲਿਆ।
ਜੀ, ਜਿਵੇਂ ਕੋਈ।
ਇਜ਼ਰਾਈਲ ਵਾਲੇ ਕਹਿੰਦੇ ਕਿ ਆਪਾਂ ਵੀ ਕਰਤਾ, ਤਸੱਲੀ ਵਾਲਾ ਕੰਮ ਕਰਤਾ।
ਹੂੰ।
ਲਓ ਜੀ, ਆ ਬਹਿ ਗਏ ਹੁਣ। ਤੇ ਚੰਗੀ ਗੱਲ ਹੈ ਮੈਂ ਕਹਿੰਦਾ, ਪਰ ਇਹਦੇ ਵਿੱਚ ਇੱਕ ਚੀਜ਼ ਨਾ ਭੁੱਲਿਓ ਕਿ ਈਰਾਨ ਉਹੀ ਮੁਲਕ ਆ ਜਿਹਨੇ ਸਦਾਮ ਨੂੰ ਡੇਗਣ ਵਾਸਤੇ, ਸਦਾਮ ਹੁਸੈਨ ਕੌਣ ਸੀ ਹਿਸਟਰੀ ਪੜ੍ਹ ਕੇ ਦੇਖ ਲਿਓ, ਕਿ ਅਮਰੀਕਾ ਦਾ ਸਾਥ ਦਿੱਤਾ ਸੀ।
ਜੀ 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 ਬਿਲਕੁਲ। ਹੂੰ।
ਅਮਰੀਕਾ ਬੇਸ਼ੱਕ ਸੈਂਕਸ਼ਨ ਵੀ ਲਾਉਂਦਾ, ਇਹਨਾਂ ਨੂੰ ਹਥਿਆਰ ਵੀ ਵੇਚਦਾ।
ਜੀ।
ਤੇ ਗੱਲ ਇਹ ਆ ਕਿ ਜਿਸ ਹਿਸਾਬ ਦੇ ਨਾਲ ਡੋਨਲਡ ਟਰੰਪ ਸਮਝਿਆ ਜਾਂਦਾ ਕਿ ਉਹ ਰਸ਼ੀਆ ਪ੍ਰਤੀ ਬੜਾ ਨਰਮਗੋਸ਼ਾ ਰੱਖਦੇ ਨੇ, ਤੇ ਲੱਗਦਾ ਇਸ ਤਰ੍ਹਾਂ ਹੀ ਆ ਕਿ ਬਸ ਜਿਵੇਂ ਭਾਰਤ ਪਾਕਿਸਤਾਨ ਦਾ ਟਿਕਾਵਾ ਜਿਹਾ ਕਰਤਾ ਸੀਗਾ ਨਾ, ਕਿ ਦੋਵੇਂ ਕਹਿੰਦੇ ਜੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਦੋਵੇਂ ਕਹਿੰਦੇ ਮੈਂ ਆਪਦਾ ਨਿਸ਼ਾਨਾ ਫੁੰਡ ਲਿਆ, ਮੈਂ ਆਪਦਾ ਫੁੰਡ ਲਿਆ।
ਹੂੰ। ਹੂੰ। ਜੀ ਜੀ। ਹੂੰ, ਬਿਲਕੁਲ। ਪਰ ਬਾਅਦ ਚ ਚੀਜ਼ਾਂ ਬਾਅਦ ਚ ਨਿਕਲਦੀਆਂ ਹੌਲੀ ਹੌਲੀ ਫਿਰ ਬਾਹਰ।
ਇੱਧਰ ਵੀ ਮਾਹੌਲ ਇਦਾਂ ਦਾ ਹੀ ਆ, ਤੇ ਬਾਈ ਦੁਨੀਆ ਦਾ ਤੇ ਘਾਣ ਕਰ ਦਿੰਦੇ ਆ ਨਾ। ਹੁਣ ਕਿੰਨੇ ਬੰਦੇ ਮਰੇ ਨੇ, ਹੁਣ ਉਹੀ ਕਹਾਣੀ ਫੇਰ ਇੱਥੇ ਹੋ ਗਈ।
ਹੂੰ। ਬਿਲਕੁਲ।
ਇਰਾਨੀਅਨ ਕਹਿਣਗੇ ਕਿ ਅਸੀਂ ਜਿੱਤ ਗਏ ਅਸੀਂ, ਕਿਉਂਕਿ ਇਤਿਹਾਸ ਬਣ ਗਿਆ ਨਾ।
ਹੂੰ।
ਮੈਂ ਜਿਉਂ ਜੰਮਿਆ ਅੱਜ ਤੱਕ ਯੂਐਸ ਦਾ ਕੋਈ ਮਿਲਟਰੀ ਬੇਸ ਮੈਂ ਤੇ ਨਹੀਂ ਵੇਖਿਆ ਕੋਈ ਨਿਸ਼ਾਨਾ ਬਣਦਾ।
ਜੀ। ਹੂੰ।
ਉਹ ਕਹਿਣਗੇ ਕਿ ਅਸੀਂ ਹਿਸਟਰੀ ਕ੍ਰੀਏਟ ਕਰਤੀ ਹੈ ਬਾਈ, ਜੋ ਅਸੀਂ 18ਵੀਂ ਸਦੀ 'ਚ ਚੜ੍ਹਤ ਹੁੰਦੀ ਸੀ ਜੋ ਸਾਡੀ, ਉਹ ਅਸੀਂ ਬਰਕਰਾਰ ਕਰ ਦਿੱਤੀ ਹੈ।
ਜੀ। ਖਾਲੀ ਖਾਕਾ ਜਿਵੇਂ ਕਹਿੰਦਾ ਟਿੱਕ ਲਾਉਣ ਵਾਲਾ ਕੰਮ ਹੋ ਗਿਆ ਵੀ ਅਸੀਂ ਭਰ ਲਿਆ ਬਈ।
ਹਾਂਜੀ, ਇਧਰੋਂ ਹੁਣ ਇਜ਼ਰਾਈਲੀ ਕਹਿ ਸਕਦੇ ਨੇ ਕਿ ਭਾਈ ਅਸੀਂ ਵੇਖ ਲਓ ਵੀ ਇਹਨਾਂ ਨੇ ਤੇ ਨਿਊਕਲੀਅਰ ਬਣਾ ਲੈਣਾ ਸੀਗਾ, ਸਭ ਤਬਾਹ ਕਰ ਦਿੱਤਾ।
ਹੂੰ।
ਤੇ ਉਧਰੋਂ USA ਕਹਿੰਦਾ ਵੀ ਆਪਾਂ ਵੇਖੋ ਮਾਸੀ ਦੇ ਪੁੱਤ ਦੀ ਵੰਗਾਰ ਕਢਾ ਆਏ ਹਾਂ, ਠੀਕ ਹੈ ਨਾ, ਮਸੀਰ ਨੇ ਸੱਦਿਆ ਸੀ, ਆਪਾਂ ਗਏ।
ਜੀ ਜੀ ਜੀ।
ਤਾਂ ਮਤਲਬ ਕਿ ਸਾਰੇ ਖੁਸ਼ ਹੋ ਗਏ, ਸਾਰੇ ਜੇਤੂ ਹੋ ਗਏ, ਤੇ ਮਰਨ ਵਾਲੇ ਕੌਣ ਆ?
ਹਾਂ, ਸਹੀ ਗੱਲ। ਹੂੰ।
ਮਰ ਗਏ ਸਭ, ਬੱਚੇ ਵੀ ਮਰ ਗਏ ਉੱਥੇ ਗਾਜ਼ਾ ਦੇ ਵਿੱਚ ਕੀ ਬਣਿਆ।
ਜੀ। ਹੂੰ।
ਸੋ ਇਹ ਤਬਾਹੀ ਜਿਹੜੀ ਹੈ ਉਹ ਆਪਦੀ ਜਗ੍ਹਾ ਤੇ, ਇਹਨਾਂ ਦੀਆਂ ਜਿਹੜੀਆਂ ਬਈ ਰਾਜਨੀਤੀਆਂ ਉਹ ਆਪਦੀ ਜਗ੍ਹਾ। Netanyahu ਤੇ ਬਚੇ ਜੰਗ ਦੇ ਸਿਰ ਤੇ ਆ ਸਾਹਿਬ।
ਹੂੰ। ਨਹੀਂ ਤੇ ਉਹਨੂੰ ਆਪਦੇ ਲੈ ਬੈਠਣਗੇ ਪਹਿਲਾਂ।
ਉਹ ਇੱਕ ਵੀਡੀਓ ਮੈਂ ਵੇਖ ਰਿਹਾ ਸੀ, ਉਹਦੇ ਕਹਿੰਦੇ ਮੁੰਡੇ ਨੂੰ ਕੁੱਟਤਾ ਉੱਥੇ ਬੰਕਰ 'ਚ ਕਿਸੇ ਨੇ। ਉਹ ਕਹਿੰਦੇ ਚੰਗਾ ਵਕਤ ਨੂੰ ਪਾਇਆ ਤੁਸੀਂ ਪਿਓ ਪੁੱਤਾਂ ਨੇ ਵੀ ਸਾਨੂੰ।
ਹੂੰ। ਜੀ।
ਮਤਲਬ ਕਿ ਉਧਰੋਂ ਯੂਐਸ ਦੇ ਵਿੱਚੋਂ ਖਬਰਾਂ ਨੇ ਕਿ ਉੱਥੇ ਪ੍ਰੋਟੈਸਟ ਹੋ ਰਿਹਾ, ਇਜ਼ਰਾਈਲ ਦੇ ਵਿੱਚ ਤੇ ਦੁਨੀਆ ਬਹੁਤ ਇਹਦੇ ਤੋਂ ਖਫਾ ਹੈ, ਬਹੁਤ ਜ਼ਿਆਦਾ, ਤੇ ਇਹ ਜੰਗ ਕਰਕੇ ਹੀ ਆਪਣੀ ਗੱਦੀ ਬਚਾਈ ਬੈਠਾ ਜੀ।
ਹੂੰ। ਜੀ। ਜੀ ਬਿਲਕੁਲ ਮਿੰਟੂ ਜੀ। ਖੈਰ ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਨਾਲ ਜੁੜਨ ਵਾਸਤੇ। ਕੁਝ ਕਮੈਂਟ ਆਪਾਂ ਨਾਲ ਤੁਹਾਡੇ ਸ਼ਾਮਲ ਕਰਦੇ ਹਾਂ ਜ਼ਰੂਰ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਬਹੁਤੀ ਜਨਤਾ ਤੇ ਕਹਿੰਦੇ ਵੀ WhatsApp university ਵਾਲੀ ਹੁੰਦੀ ਹੈ, ਤੇ ਉਹਦੇ ਤੁਹਾਨੂੰ ਪਤਾ ਹੀ ਹੈ, ਮੈਨੂੰ ਲੱਗਦਾ ਕਿ ਇਹ ਯੂਨੀਵਰਸਿਟੀ ਜਿਹੜੀ ਹੈ ਜ਼ਿਆਦਾ ਵੱਡੀ ਹੋ ਰਹੀ ਹੈ, ਦਿਨੋਂ ਦਿਨ ਜ਼ਿਆਦਾ ਗਰੋ ਕਰ ਰਹੀ ਹੈ। ਪੰਜਾਬ ਕਿੰਗਸ ਜੀ ਕਹਿ ਰਹੇ ਨੇ ਕਿ ਬਾਈ ਜੀ ਇਰਾਨ ਵਾਲਿਆਂ ਤੇ ਅਮਰੀਕਾ ਦਾ ਕਹਿੰਦੇ ਏਅਰ ਬੇਸ ਤੇ ਅਟੈਕ ਕਰਕੇ ਬਈ ਅਟੈਕ ਕਰ ਦਿੱਤਾ ਹੈ ਕਹਿੰਦੇ ਅਰਬੀਆ ਦੇ ਵਿੱਚ। ਤੇ ਇੱਕ ਮਿੱਤਰ ਕਹਿ ਰਹੇ ਸੀਗੇ ਬਈ ਜਿਹੜਾ ਵਧੀਆ ਕਮੈਂਟ ਆ ਉਹ ਆਪਾਂ ਪੜ੍ਹ ਲੈਂਦੇ ਹਾਂ। ਸਾਈਕਲ ਲਵਰ ਮਿੱਤਰ ਕਹਿ ਰਿਹਾ ਵੀ ਲੜਾਈ ਕਿਤੇ ਵੀ ਲੱਗੀ ਹੋਵੇ, ਕਹਿੰਦੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਪੂਰੀ ਦੁਨੀਆ 'ਤੇ ਉਹਦਾ ਅਸਰ ਪੈਂਦਾ ਹੈ।
ਨਹੀਂ, ਉਹੀ ਤੇ ਗੱਲ ਆ ਨਾ। ਇਹ ਇੱਕ ਭਰਾ ਕਹਿ ਰਿਹਾ ਕਿ ਅਸੀਂ ਤੇ ਤੁਹਾਡੇ ਵੱਲ ਆਉਂਦੇ ਆ। ਨਹੀਂ, ਅਸੀਂ ਤੁਹਾਡੀ ਗੱਲ ਨਹੀਂ ਕਰਦੇ, ਇੱਥੇ ਸਮਾਜ ਦੀ ਗੱਲ ਕਰਦੇ ਹਾਂ ਕਿ ਸਾਡੇ ਇੰਡੀਆ 'ਚ, ਸਾਡੇ ਪੰਜਾਬ 'ਚ ਵੀ ਦੇਖ ਲਓ, ਜ਼ਿਆਦਾਤਰ ਪ੍ਰਵਿਰਤੀ ਜਿਹੜੀ ਆ ਕੁਛ ਇਸ ਤਰ੍ਹਾਂ ਦੇ ਲੋਕਾਂ ਦੀ ਵੱਧ ਰਹੀ ਆ।
ਜੀ।
ਸਾਰਿਆਂ ਨੂੰ ਤੇ ਨਹੀਂ ਅਸੀਂ ਕਹਿੰਦੇ। ਤਾਂ ਗੱਲ ਇਹ ਹੈ ਕਿ ਕੁਛ ਲੋਕ ਈਰਾਨ ਨੂੰ ਬਹੁਤ ਕਰ ਰਹੇ ਆ, ਕੁਛ ਲੋਕ ਇਸਰਾਇਲ ਨੂੰ ਬਹੁਤ ਕਰ ਰਹੇ ਆ।
ਹੂੰ।
ਸਪੋਰਟ ਹੋ ਜਾਂਦੀ ਹੈ ਨਾ।
ਜੀ।
ਉਹ ਉਹਦੇ ਤੇ ਬੰਬ ਮਾਰ ਕੇ ਆਉਂਦਾ, ਕਹਿੰਦੇ ਬੱਲੇ ਬੱਲੇ ਬੱਲੇ। ਉਹ ਉਹਦੇ ਤੇ ਮਾਰਦਾ ਹੈ ਮਿਸਾਈਲ ਤੇ ਕਹਿੰਦੇ ਬੱਲੇ ਬੱਲੇ ਬੱਲੇ।
ਹੂੰ ਹੂੰ।
ਯਾਰ, ਇਹ ਵੀ ਕੋਈ ਬੱਲੇ ਬੱਲੇ ਕਰਨ ਵਾਲੀਆਂ ਗੱਲਾਂ।
ਉਹ ਤੇ ਚਲੋ ਪਤਾ ਕੀ ਹੈ ਜੀ, ਮਾਈਂਡ ਸੈਟ ਵੀ ਹੁੰਦਾ, ਬਸ ਬੰਦਾ ਇੱਕ ਚੀਜ਼ ਚੂਜ਼ ਕਰ ਲੈਂਦਾ, ਉਹ ਚੰਗਾ ਹੀ ਕੋਈ ਲੱਗਦਾ ਹੁੰਦਾ ਬਸ ਉਹਦੇ ਨਾਲ ਆਪਾਂ ਖੜ੍ਹ ਜਾਂਦੇ ਹਾਂ।
ਸੁਖਜਿੰਦਰ ਜਲਾਲਪੁਰ ਕਹਿ ਰਹੇ ਨੇ, ਇਹ ਕਹਿੰਦੇ ਮੇਰਾ ਇੱਕ ਦੋਸਤ ਹੈ ਯਹੂਦੀ, ਉਹ ਵੀ ਬਹੁਤ ਦੁਖੀ ਹੈ Netanyahu ਤੋਂ। ਮੈਂ ਦੱਸਿਆ ਨਾ ਯਹੂਦੀ ਖੁਦ, ਕਿਉਂਕਿ ਯਹੂਦੀ ਜਿਹੜੇ ਆ ਨਾ ਉਹ ਤਰੱਕੀ ਯਾਫਤਾ ਜੇ ਬੰਦੇ ਨੇ।
ਹੂੰ। ਜੀ।
ਪੈਸਾ ਪੈਸਾ ਪੈਸਾ, ਬਸ ਉਹ ਨਾ, ਪੈਸੇ ਕੀ ਲਗਾ ਦੂੰ ਢੇਰੀ। ਇਸ ਵੇਲੇ ਤੇ ਉਹਨਾਂ ਦੀ ਸਰਮਾਏਦਾਰੀ 'ਚ ਚੜ੍ਹਤ ਆ, ਠੀਕ ਹੈ ਨਾ, ਜੋ ਦੁਨੀਆ ਨੂੰ ਚਲਾ ਰਹੇ ਨੇ।
ਹੂੰ ਹੂੰ। ਜੀ।
ਤਾਂ ਜਿਹੜੀ ਕੌਮ ਨੂੰ ਇਸ ਤਰ੍ਹਾਂ ਦੀ ਕਹਿ ਲਓ ਕਿ ਬਈ ਪੈ ਜਾਂਦੀ ਹੈ ਨਾ ਫਿਰ ਪੁਲਿਸ ਕਹਿ ਲਓ ਜਾਂ ਹਨਾ ਲਲਕ, ਤਾਂ ਉਹ ਫਿਰ ਗਾਂਹ ਦੂਜੇ ਪਾਸੇ ਹੁਣ ਸਿਆਸਤ ਖਿੱਚ ਕੇ ਉਹਨਾਂ ਨੂੰ ਦੂਜੇ ਪਾਸੇ ਧੂਹ ਕੇ ਲੈ ਕੇ ਜਾਵੇ।
ਹੂੰ। ਬਿਲਕੁਲ ਨੁਕਸਾਨ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ ਹੁੰਦੇ ਜੀ, ਬਿਲਕੁਲ ਮਿੰਟੂ।
ਬੱਚੇ ਤਾਂ ਉਹਨਾਂ ਦੇ ਵੀ ਮਰ ਰਹੇ ਆ ਨਾ ਉੱਥੇ। ਅੱਗੇ ਤੇ ਉਹਨਾਂ ਨੇ ਭੁਲੇਖਾ ਪਾ ਲਿਆ ਹੋਇਆ ਸੀਗਾ ਕਿ ਭਾਈ ਆਪਣੇ ਇੱਥੇ ਘਰ ਨਹੀਂ ਕੋਈ ਆ ਸਕਦਾ।
ਹੂੰ।
ਈਰਾਨ ਵਾਲਿਆਂ ਨੇ ਭੁਲੇਖਾ ਕੱਢਤਾ। ਮੈਂ ਤੁਹਾਨੂੰ ਪਹਿਲੇ ਦਿਨ ਕਿਹਾ ਸੀ ਨਾ, ਮੈਂ ਕਿਹਾ ਇਹ ਇਰਾਨੀ ਨਹੀਂ ਪਿੱਛੇ ਹਟਦੇ, ਇਹਨਾਂ ਦਾ ਇਤਿਹਾਸ ਹੈ ਸਰ, ਇਹਨਾਂ ਦਾ ਨਾ ਮਤਲਬ ਕਿ ਇਤਿਹਾਸ ਆ।
ਹੂੰ। ਜੀ।
ਤੇ ਅੱਜ ਵੀ ਤੁਸੀਂ ਇਹਨਾਂ ਦੀਆਂ ਸਟੇਟਮੈਂਟਾਂ ਕੱਢ ਕੇ ਦੇਖ ਲਓ ਕਿ ਬਈ ਇੱਦਾਂ ਆਖਰੀ ਕਤਰੇ ਤੱਕ ਲੜਾਂਗੇ, ਫਲਾਂ ਫਲਾਂ।
ਹੂੰ।
ਰਾਜਨੀਤੀ ਆਪਦੀ ਜਗ੍ਹਾ ਤੇ ਹੁੰਦੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਈਰਾਨ ਵਾਲੇ ਛਿੱਤਰ ਖਾ ਕੇ ਚੁੱਪ ਨਹੀਂ ਬੈਠਣਗੇ,
ਹੂੰ।
ਛਿੱਤਰ ਖਾ ਕੇ ਚੁੱਪ ਨਹੀਂ ਬੈਠਣਗੇ। ਤਾਂ ਉਹਨਾਂ ਨੇ ਛਿੱਤਰ ਦਾ ਜਵਾਬ ਚਪੇੜ 'ਚ ਭਾਵੇਂ ਦਿੱਤਾ, ਦਿੱਤਾ ਜ਼ਰੂਰ ਹੈ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।